ਅੱਡ ਸਾਨੂੰ ਇੱਕ ਗੁਪ ਸੂਚਨਾ ਮਿਲੀ ਸੀ ਕਿ ਲਹਰਗਾਗਾ ਦੇ ਕੋਲ ਪਿੰਡ ਕੋਟੜ ਡੇਲ ਹੈ ਜਿੱਥੇ ਕਿ ਕੋਈ ਬੰਦਾ ਅ ਦੁੱਧ ਤਿਆਰ ਕਰਕੇ ਲਹਰਗਾਗਾ ਵੀਖੇ ਰੋਜ਼ ਸਪਲਾਈ ਕਰਦਾ ਹੈ ਟੈਂਕਰਾਂ ਵਿੱਚ ਭਰ-ਭਰ ਕੇ ਤੇ ਅੱਜ ਤਕਰੀਬਨ ਸਵੇਰੇ 6:30 ਵਜੇ ਜਦੋਂ ਅਸੀਂ ਇੱਥੇ ਆਏ ਕੁਝ ਚਿਰ ਪਹਿਲਾਂ ਉਹ ਲੈ ਚਲਾ ਗਿਆ ਸੀ ਤੇ ਅਸੀਂ ਉਹਨੂੰ ਬਾਰ-ਬਾਰ ਫੋਨ ਵੀ ਕੀਤਾ ਤੇ ਉਹਨੇ ਆਉਣ ਦਵਾਨਾ ਕੰਨੀ ਕੀਤੀ ਤੇ ਹੁਣ ਉਹਨੇ ਜਵਾਬ ਦਿੱਤਾ ਮੈਂ ਨਹੀਂ ਆਉਂਦਾ ਇਸ ਕਰਕੇ ਅਸੀਂ ਉਹਨੂੰ ਸੀਲ ਕਰਕੇ ਜਾ ਰਹੇ ਹਾਂ ਸਰ ਉਹਨਾਂ ਦੇ ਕਿੰਨੇ ਗੇਟ ਹੈਗੇ ਜਿਹੜੇ ਸੀਲ ਕੀਤੇ ਹੋਏ ਨੇ ਤੇ ਸਮਾਨ ਕੀ ਕੁਝ ਨਜ਼ਰ ਆਇਆ ਤੁਹਾਨੂੰ ਇਹਦੇ ਵਿੱਚ ਜਿੱਥੇ ਇਹ ਸਾਰਾ ਆਪਣਾ ਇਹ ਪ੍ਰੋਸੀਜਰ ਕਰਦਾ ਸੀ ਉਹਦੇ ਦੋ ਗੇਟ ਨੇ ਉਹਦੇ ਵਿੱਚ ਤਕਰੀਬਨ ਰਿਫਾਈਨਡ ਆਇਲ ਤੇ ਸਕਿਮਡ ਮਿਲਕ ਜਿਹਨੂੰ ਸੁੱਕਾ ਦੁੱਧ ਕਹਿੰਦੇ ਆ ਤੇ ਗੈਸ ਸਿਲੰਡਰ ਤੇ ਦੁੱਧੀਆਂ ਕੰਨੀਆਂ ਉਹ ਸਾਰੀਆਂ ਤਕਰੀਬਨ ਅੰਤ ਗੇਟ ਦੇ ਨੀਚੋਂ ਦੇਖਿਆ ਤਾਂ ਉਹ ਸਾਰਾ ਉੱਥੇ ਪਿਆ ਹੈ ਤਾਂ ਅਸੀਂ ਉਹਨੂੰ ਸੀਲ ਕਰ ਦਿੱਤਾ ਗਿਆ ਸਰੇ ਦੁੱਧ ਕਿੱਥੇ ਜਾਂਦਾ ਸੀਗਾ ਕੁਝ ਪਤਾ ਲੱਗਾ ਕਿੰਨੀ ਕਿੰਨੀ ਕੁਆਂਟੀਟੀ ਚ ਦੁੱਧ ਬਣਦਾ ਸੀਗਾ ਜਿਸ ਤਰ੍ਹਾਂ ਤੁਸੀਂ ਗੱਲ ਕਰਦੇ ਹੋ ਟੈਂਕਰ ਲੈ ਕੇ ਆਉਂਦੇ ਸੀਗੇ ਹਮਤ ਜਿਹੜੀ ਸਾਨੂੰ ਸੂਚਨਾ ਮਿਲੀ ਸੀ ਉਹਦੇ ਚ ਇਹ ਸੀ ਵੀ ਇਹ 2-3 ਟੈਂਕਰ ਬਣਾ ਕੇ ਲਹਾਰਾ ਗਾਗਾ ਵਿੱਚ ਸ਼ਹਿਰ ਦੇ ਵਿੱਚ ਹੀ ਸਪਲਾਈ ਕਰਦੇ ਸੀ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਹੈਗੀ ਹੈ ਜੀ ਇਹਦਾ ਦੇਖੋ ਅਸੀਂ ਇਹ ਜਿਹੜਾ ਸਾਰਾ ਇਹ ਦੋਨੇ ਗੇਟ ਜਿਹੜੇ ਅਸੀਂ ਸੀਲ ਕਰ ਦਿੱਤੇ ਨੇ ਤੇ ਉਸ ਤੋਂ ਬਾਅਦ ਜਦੋਂ ਸਾਡੇ ਕੋਲ ਆਏਗਾ ਅਸੀਂ ਉਹਦੀ ਪ੍ਰੈਜੈਂਸ ਦੇ ਵਿੱਚ ਇਹਨਾਂ ਨੂੰ ਖੋਲਾਂਗੇ ਤੇ ਸੈਂਪਲਿੰਗ ਇਹਦੀ ਫੇਰ ਦੁਬਾਰਾ ਸੈਂਪਲਿੰਗ ਕਰਾਂਗੇ। ਡਾਕਟਰ ਸਾਹਿਬ ਕੋਈ ਟੈਂਕਰ ਨੰਬਰ ਮਿਲੇ ਹੈ ਤੁਹਾਨੂੰ ਕੋਈ ਕੋਈ ਗੱਡੀ ਨੰਬਰ ਮਿਲੇ ਹੋਣ ਕੋਈ ਉਹਨਾਂ ਦੀ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਜਾਂ ਕਿੱਥੇ ਗਏ ਆ ਉਹ ਟੈਂਕਰ ਪਾਲ ਕੀਤੀ ਹੋਵੇ। ਨਹੀਂ ਉਹ ਸਾਨੂੰ ਨੰਬਰ ਆ ਦੇਗਾ ਅਸੀਂ ਇਹ ਉੱਪਰ ਮੈਸੇਜ ਕਨਵੇ ਕਰ ਦਿੱਤਾ ਤੇ ਜਦੋਂ ਆਇਆ ਤਾਂ ਅਸੀਂ ਉਹ ਜਿਹੜੀ ਗੱਡੀ ਹੈ ਉਹਨੂੰ ਵੀ ਉਹਦੇ ਤੇ ਵੀ ਕਾਰਵਾਈ ਜਿਹੜੀ ਹੋਊਗੀ ਆਰਟੀ ਸਾਹਿਬ ਨਾਲ ਗੱਲ ਕਰਕੇ ਕਰਾਂਗੇ। ਜਿੱਥੇ ਇਹ ਮਾਲ ਲੈਂਦੇ ਸੀਗੇ ਜੀ ਕਿ ਉਹਨਾਂ ਤੇ ਵੀ ਕਾਰਵਾਈ ਹੋਊਗੀ ਜਿਹੜੇ ਮਾਲ ਲੈਂਦੇ ਸੀਗੇ ਜਾਂ हां ओ असी ਹੁਣ ਲਹਿਰੇ ਗਾ ਕੇ ਜਾਂਦੇ ਆ ਉੱਥੇ ਅਸੀਂ ਪਤਾ ਕਰਾਂਗੇ ਵੀ ਇਹ ਦੀ ਸਪਲਾਈ ਕਿੱਥੇ ਕਰਦਾ ਸੀ